ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਅਤੇ ਗੁਰਦੁਆਰਾ ਸੁਧਾਰ ਲਹਿਰ ਦੇ ਪਹਿਲੇ ਸ਼ਹੀਦ ਸਿੰਘਾਂ ਬਾਬਾ ਹਜ਼ਾਰਾ ਸਿੰਘ ਅਲੀਦੀਨਪੁਰ ਅਤੇ ਭਾਈ ਹੁਕਮ ਸਿੰਘ ਵਸਾਹਕੋਟ ਦਾ 100 ਸਾਲਾ ਸ਼ਹੀਦੀ ਸਮਾਗਮ ਐਸਜੀਪੀਸੀ ਵੱਲੋਂ 27-28 ਫਰਵਰੀ ਨੂੰ ਗੁਰਮਤਿ ਸਮਾਗਮ ਪਿੰਡ ਅਲੀਦੀਨਪੁਰ, ਜ਼ਿਲ੍ਹਾ ਤਰਨਤਾਰਨ ਵਿੱਚ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਜਿਸ ਸੰਬੰਧੀ ਅੱਜ ਐਸਜੀਪੀਸੀ ਅਤੇ ਗੁਰਦੁਆਰਾ ਧਰਮ ਪ੍ਰਚਾਰਕ ਕਮੇਟੀ ਦੇ ਮੈਂਬਰ ਭਾਈ ਅਜੈਬ ਸਿੰਘ ਅਭਿਆਸੀ, ਅਲਵਿੰਦਰ ਸਿੰਘ ਪੱਖੂਕੇ, ਖੁਸ਼ਵਿੰਦਰ ਸਿੰਘ ਪਾਟੀਆ ਮੈਂਬਰ ਐਸਜੀਪੀਸੀ ਅਤੇ ਐਸਜੀਪੀਸੀ ਪ੍ਰਧਾਨ ਬੀਬੀ ਜੰਗੀਰ ਕੌਰ ਵੱਲੋਂ ਇਨ੍ਹਾਂ ਸਮਾਗਮਾਂ ਵਿੱਚ ਆਪਣੀ ਹਾਜ਼ਰੀ ਭਰੀ ਗਈ ਹੈ।
ਦੇ ਮਨਾਂ ਵਿੱਚ ਖਦਸ਼ਾ ਹੀ ਨਹੀਂ, ਇਹ ਹੋਏਗਾ। ਜਦੋਂ ਵੱਡੇ ਵੱਡੇ ਧਨਾਢ ਆ ਕੇ ਇੱਥੇ ਕਾਰਪੋਰੇਟ ਘਰਾਣੇ ਇੱਥੇ ਆ ਕੇ ਬਹਿ ਜਾਣਗੇ, ਤਾਂ ਇਹ ਤੇ ਫਿਰ ਸਾਡਾ ਉਹ ਹਾਲ ਹੋਏਗਾ, ਜਿਹੜੀ ਚੀਜ਼ ਇੱਥੇ ਅਸੀਂ 1 ਰੁਪਏ ਲੈਂਦੇ ਹਾਂ, ਉਹ 20-20 ਰੁਪਏ ਦੀ ਮਿਲੇਗੀ। ਸੋ ਇਹ ਚੀਜ਼ਾਂ ਨੂੰ ਦੇਖਦੇ ਹੋਇਆਂ ਕਿਸਾਨ, ਸਾਰਾ ਹਿੰਦੁਸਤਾਨ ਦਾ ਕਿਸਾਨ ਜਿਹੜਾ ਚਿੰਤਤ ਹੋਇਆ, ਸਾਰੇ ਕਿਸਾਨ ਜਾ ਕੇ ਉੱਥੇ ਇਕੱਠੇ ਹੋ ਕੇ ਦਿੱਲੀ ਦੀ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਮੋਰਚਾ ਲਾ ਕੇ ਬੈਠੇ। ਪਰ ਅਫਸੋਸ ਹੈ ਕਿ ਭਾਰਤ ਸਰਕਾਰ ਦੇ ਅਜੇ ਤੱਕ ਕੰਨ ਨਹੀਂ ਖੁੱਲ੍ਹੇ। ਭਾਰਤ ਸਰਕਾਰ ਨੇ 2 ਮਹੀਨੇ ਤੋਂ ਵੱਧ ਸਮਾਂ ਹੋ ਚੱਲਿਆ ਜਿਹੜਾ ਕਿ ਲੋਕਾਂ ਦੀ ਸੁਣਵਾਈ ਨਹੀਂ ਕੀਤੀ। ਇਹ ਤੋਂ ਡਿਕਟੇਟਰਸ਼ਿਪ ਜਿਹੜੀ ਹੈ ਉਹ ਭਾਰਤ ਸਰਕਾਰ ਦੀ ਦਿਸਦੀ ਹੈ। ਔਰ ਜੋ 26 ਜਨਵਰੀ ਦਾ ਦਿਹਾੜਾ ਸੀਗਾ, ਸਾਰੇ ਬੜੇ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਅੱਜ ਤੱਕ ਅੰਦੋਲਨ ਲੜਦੇ ਰਹੇ, ਅੱਜ ਤੱਕ ਅੰਦੋਲਨ ਚਲਾਇਆ। ਉਸ 26 ਜਨਵਰੀ ਵਾਲੇ ਦਿਨ ਇਹ ਪਾਸ ਕੀਤਾ ਗਿਆ ਕਿ ਅਸੀਂ ਟਰੈਕਟਰਾਂ ਦੇ ਨਾਲ, ਕਿਉਂਕਿ ਕਿਸਾਨ ਦਾ ਜਿਹੜਾ ਸਭ ਤੋਂ ਵੱਡਾ ਹਥਿਆਰ ਹੈ ਉਹਨੂੰ ਟਰੈਕਟਰ ਹੀ ਸਮਝਿਆ ਜਾਂਦਾ, ਉਹਦੇ ਨਾਲ ਹੀ ਉਹ ਜ਼ਮੀਨ ਵਾਹੁੰਦੇ ਆ, ਉਹਦੇ ਨਾਲ ਹੀ ਕਮਾਈ ਕਰਦੇ। ਸੋ ਇਸ ਗੱਲ ਨੂੰ ਦੇਖਦਿਆਂ ਹੋਇਆਂ ਕਿ ਅਸੀਂ ਸਾਰੇ ਪਾਸੇ ਦਿੱਲੀ ਦਾ ਜਿਹੜਾ ਰਿੰਗ ਰੋਡ ਹੈ ਉਹਦੇ ਉੱਤੇ ਅਸੀਂ ਇੱਕ ਮਾਰਚ ਕਰਾਂਗੇ। ਸਰਕਾਰ ਨੇ ਪ੍ਰਵਾਨਗੀ ਵੀ ਦੇ ਦਿੱਤੀ। ਜਦੋਂ ਪ੍ਰਵਾਨਗੀ ਦੇ ਦਿੱਤੀ ਸੀ, ਫਿਰ ਐਨ ਮੌਕੇ ਤੇ ਆ ਕੇ ਜਦੋਂ ਉਹਨਾਂ ਨੇ ਬੈਰੀਅਰ ਲਾਏ ਹੈ, ਫਿਰ ਉਹਨਾਂ ਨੂੰ ਵੀ ਗੁੱਸਾ ਵੀ ਆ ਗਿਆ, ਰੋਹ ਵੀ ਆ ਗਿਆ ਕਿ ਸਾਡੇ ਨਾਲ ਤੁਸੀਂ ਧੋਖਾ ਨਹੀਂ ਸੀ ਕਰਨਾ। ਸੋ ਜੋ ਧੋਖਾ ਕੀਤਾ ਭਾਰਤ ਸਰਕਾਰ ਨੇ, ਫਿਰ ਉੱਥੇ ਹਾਲਾਤ ਕਿੱਦਾਂ ਦੇ ਬਣ ਗਏ, ਬੇਕਾਬੂ ਹਾਲਾਤ ਹੋ ਗਏ। ਚਿੰਤਾ ਇਹ ਬਣ ਗਈ ਕਿ ਜਦੋਂ ਰਿੰਗ ਰੋਡ ਤੇ ਚੜ੍ਹ ਗਏ ਹੈ, ਹੁਣ ਉਹ ਕਿੱਧਰ ਨੂੰ ਜਾਣ, ਕੋਈ ਰਾਹ ਦੱਸਣ ਵਾਲਾ, ਕੋਈ ਰਾਹ ਦਸੇਰਾ ਨਾ ਰਹਿ ਗਿਆ। ਉਹ ਫਿਰ ਜਦੋਂ ਤੁਹਾਨੂੰ ਪਤਾ ਹੈ ਕਿ ਜਦੋਂ ਉਹਨਾਂ ਨਾਲ ਅੱਗੋਂ ਰੁਕਾਵਟਾਂ ਲੱਗੀਆਂ, ਪਰੇਸ਼ਾਨੀਆਂ ਆਈਆਂ, ਤੇ ਫਿਰ ਉਹ ਕਰਦੇ ਕੀ ਕਿਸੇ ਪਾਸੇ ਤੇ ਅਕਸਰ ਜਦੋਂ ਫਿਰ ਬਲੱਡ ਜਿਹੜਾ ਹੁੰਦਾ ਉਹ ਗਰਮ ਜੋਸ਼ ਹੋਇਆ ਹੁੰਦਾ ਤੇ ਜਦੋਂ ਇਹ ਪਤਾ ਹੋਵੇ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਸਾਡੇ ਹੱਕਾਂ ਦੀ ਰਾਖੀ ਨਹੀਂ ਹੋ ਰਹੀ, ਫਿਰ ਉੱਥੇ ਜਾ ਕੇ ਜੋ ਪਹੁੰਚੇ ਹੈ, ਇਹ ਅਸੀਂ ਸਮਝਦੇ ਹਾਂ ਕਿ 26 ਜਨਵਰੀ ਵਾਲੇ ਦਿਨ ਇਹ ਹਾਲਾਤ ਨਹੀਂ ਸੀ ਹੋਣੇ ਚਾਹੀਦੇ, ਜਿਹੜੇ ਚਿੰਤਾਜਨਕ ਅੱਜ ਵੀ ਹਾਲਾਤ ਬਣੇ ਹੈ। ਔਰ ਬੜੀ ਚਿੰਤਾ ਵੀ ਹੈ ਕਿ ਉਹ ਕਿਸ ਨੇ ਕਰਾਇਆ, ਕਿਹਨੇ ਮੌਕਾ ਦਿੱਤਾ। ਤੇ ਕਿਸਾਨ ਆਗੂ ਜਿਹੜੇ ਸਨ, ਵੈਸੇ ਮੈਨੂੰ ਅਫਸੋਸ ਹੈ ਕਿਸਾਨ ਆਗੂਆਂ ਤੇ ਵੀ ਕਿ ਜੇ ਤੁਸੀਂ ਇੰਨੇ ਲੱਖਾਂ ਦੇ ਲੋਕਾਂ ਨੂੰ ਬੁਲਾਇਆ ਸੀ ਤੇ ਤੁਹਾਡਾ ਫਰਜ਼ ਬਣਦਾ ਸੀਗਾ ਕਿ ਉਹਨੂੰ ਅਗਵਾਈ ਵੀ ਚੰਗੀ ਤਰ੍ਹਾਂ ਦਿੰਦੇ। ਉਸ ਵੇਲੇ ਕੋਈ ਆਗੂ ਦਿਸ ਨਹੀਂ ਸੀ ਰਿਹਾ, ਕਿਉਂਕਿ ਜਦੋਂ ਸਾਰੇ ਰਸਤੇ ਤੋਂ ਭਟਕ ਜਾਣ, ਪਾਸੇ ਨੂੰ ਹੋ ਜਾਣ, ਫਿਰ ਆਗੂ ਕੌਣ ਸੀ ਉੱਥੇ ਜਿਹੜਾ ਅਗਵਾਈ ਦਿੰਦੇ, ਉਹਨਾਂ ਨੂੰ ਸਮਝਾ ਕੇ ਰੱਖਦੇ ਜਾਂ ਕਿੱਧਰ ਨੂੰ ਜਾਣਾ ਹੈ। ਕੋਈ ਪਲਾਨ ਨਹੀਂ ਬਣੀ, ਕੁਛ ਨਹੀਂ ਬਣਿਆ, ਬੈਰੀਕੇਡ ਤੋੜ ਦਿੱਤੇ ਗਏ, ਤੇ ਫਿਰ ਜਦੋਂ ਦਿੱਲੀ ਵਿੱਚ ਵੜ ਜਾਣ ਫਿਰ ਕਿੱਧਰ ਨੂੰ ਜਾਂਦੇ। ਸੋ ਇਸ ਕਰਕੇ ਫਿਰ ਮਾੜੀ ਘਟਨਾ ਵਾਪਰੀ ਹੈ, ਭਾਵੇਂ ਕੋਈ ਵੀ ਮਰਿਆ, ਭਾਵੇਂ ਕਿਸੇ ਦੀ ਵੀ ਜਾਨ ਗਈ ਹੈ। ਮੈਂ ਕਹਿੰਦੀ ਜੇ ਭਾਵੇਂ ਸੁਰੱਖਿਆ ਦਸਤਿਆਂ ਦੇ ਵੀ ਜਾਨਾਂ ਜਾਣ, ਉਹਨਾਂ ਦੇ ਵੀ ਸੱਟਾਂ ਲੱਗਣ, ਉਹ ਵੀ ਮਾੜਾ। ਜੇ ਕਿਉਂਕਿ ਸਾਡੇ ਭਾਰਤ ਵਾਸੀ ਹੈ, ਸਾਡੇ ਦੇਸ਼ ਵਾਸੀ ਹੈ, ਸਾਡੇ ਆਪਣੇ ਹੈ, ਕਿ ਜੇ ਸਾਡੇ ਕਿਸਾਨਾਂ ਦੇ ਨਾਲ ਸੱਟਾਂ ਲੱਗੀਆਂ, ਕਿਸਾਨਾਂ ਦੇ ਨਾਲ ਜ਼ੁਲਮ ਹੋਇਆ, ਉਹਨਾਂ ਦੀਆਂ ਜਾਨਾਂ ਗਈਆਂ, ਉਹ ਵੀ ਚਿੰਤਾਜਨਕ ਹੈ, ਉਹ ਵੀ ਅਫਸੋਸਨਾਕ ਹੈ, ਉਹ ਵੀ ਦੁਖਦਾਈ ਹੈ। ਸੋ ਇਹ ਘਟਨਾ ਨਹੀਂ ਸੀ ਵਾਪਰਨੀ ਚਾਹੀਦੀ। 26 ਜਨਵਰੀ ਦਾ ਦਿਹਾੜਾ ਸੀਗਾ, ਸਾਡੇ ਵਾਸਤੇ ਬੜਾ ਇਤਿਹਾਸਕ ਦਿਹਾੜਾ ਸੀ। ਸੰਜਮ ਤੋਂ ਕੰਮ ਜਿੱਦਾਂ ਕਿਸਾਨ ਲੈਂਦੇ ਆ ਰਹੇ ਸੀ, ਭਾਰਤ ਸਰਕਾਰ ਨੂੰ ਵੀ ਉਸੇ ਤਰੀਕੇ ਨਾਲ ਬੜੇ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਨੂੰ ਅੰਦੋਲਨ ਕਰਨ ਦੇਣਾ ਚਾਹੀਦਾ ਸੀਗਾ। ਇਸ ਤਰੀਕਾ ਦੀ ਲਾਠੀ ਚਾਰਜ, ਪਾਣੀ ਦੀਆਂ ਬੁਛਾੜਾਂ, ਟੀਅਰ ਗੈਸ, ਇਹ ਸਾਰਾ ਕੁਝ ਚਲਾਉਣਾ ਜਿਹੜਾ ਸੀ, ਇਸੇ ਕਰਕੇ ਤੇ ਸਾਰਾ ਨੁਕਸਾਨ ਹੋਇਆ।
ਇੱਕ ਬੀਬੀ ਜੀ, ਇੱਕ ਦੀਪ ਸਿੱਧੂ ਦਾ ਨਾਂ ਆ ਰਿਹਾ ਬੀਜੇਪੀ ਆਗੂ ਦਾ।
ਮੈਂ ਕਿਸੇ ਦਾ, ਦੇਖੋ ਜੀ, ਮੈਂ ਨਾਂ ਇਸ ਕਰਕੇ ਨਹੀਂ ਲੈਣਾ ਕਿਉਂਕਿ ਨਾ ਤੇ ਮੈਂ ਉੱਥੇ ਸੀ, ਨਾ ਮੈਨੂੰ ਕੋਈ ਪਤਾ। ਮੈਂ ਤੇ ਇਹ ਕਹਿੰਦੀ ਵੀ ਜੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ, ਜਾਂ ਭਾਰਤ ਸਰਕਾਰ ਨੇ ਜਾਂ ਬੀਜੇਪੀ ਨੇ ਜਾਂ ਕਿਸੇ ਆਰਐਸਐਸ ਨੇ ਜਾਂ ਕਿਸੇ ਨੇ ਵੀ ਕਰਾਈ ਹੋਵੇ, ਇਹ ਤੋਂ ਵੱਡੀ ਮਾੜੀ ਗੱਲ ਨਹੀਂ ਹੋ ਸਕਦੀ। ਇਹ ਪਾਪ ਹੈ। ਸਾਡੇ ਕਿਸਾਨਾਂ ਦੇ ਅੰਦੋਲਨ ਨੂੰ ਉਧੇੜਨ ਵਾਸਤੇ ਕੀਤਾ ਔਰ ਕਿਸਾਨਾਂ ਨੂੰ ਪਾੜਨ ਵਾਸਤੇ ਕੀਤਾ, ਕਿਸਾਨ ਇੱਥੋਂ ਉੱਠ ਜਾਣ ਇਸ ਕਰਕੇ ਸਾਰਾ ਕੁਝ ਕੀਤਾ। ਪਰ ਇਹ ਜਿਹੜੇ ਯੋਧੇ ਹੈ ਨਾ, ਜਿਹੜੇ ਖੇਤੀ ਨਾਲ ਜੁੜੇ ਆ ਲੋਕ ਹੈ, ਜਿਹੜੇ ਮਜ਼ਦੂਰੀ ਨਾਲ ਜੁੜੇ ਲੋਕ ਹੈ, ਜਿਹੜੇ ਮਿੱਟੀ ਨਾਲ ਜੁੜੇ ਲੋਕ ਹੈ, ਉਹਨਾਂ ਦੀ ਮਿੱਟੀ ਵਿੱਚ ਹੀ ਇਹਨਾਂ ਸ਼ਹੀਦਾਂ ਦਾ ਖੂਨ ਹੈ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, SMZ news.